ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਰਾਂਵਾਲੀ ਦੇ ਵਿੱਚ। ਸਰਾਂਵਾਲੀ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਅਤੇ ਆਪਣੇ ਬਾਈ ਦੇ ਘਰੇ ਮੌਜੂਦ ਆ ਇਸ ਟਾਈਮ। ਮੈਂ ਵਿਖਾਉਣੀ ਆ ਤੁਹਾਨੂੰ ਮਿੱਤਰੋ ਇੱਕ ਸੂਈ ਸਵਾਈ ਤਿਆਰ ਦੁੱਧ ਵਾਲੀ। ਤੁਹਾਡੀਆਂ ਫੋਨ ਕਾਲਾਂ ਦਾ ਬਹੁਤ ਡਿਮਾਂਡ ਸੀ ਵੀ ਤਾਜ਼ੀ ਸੂਈ ਮੈਂਹ ਹੋਵੇ ਲੇਵੇ ਭਾਂਡੇ ਵਾਲੀ, ਤੇ ਆਹ ਚੱਕੋ ਮਿੱਤਰੋ ਫਿਰ ਲੇਵੇ ਭਾਂਡੇ ਵਾਲੀ ਮੈਂਹ ਤੁਹਾਡੇ ਲਈ ਲੈ ਕੇ ਹਾਜ਼ਰ ਹੋ ਗਏ ਆ। ਆਓ ਕਰਦੇ ਆ ਬਾਈ ਅਮਨੇ ਦੇ ਨਾਲ ਗੱਲਬਾਤ, ਕਿੰਨੇ ਦੀ ਆਂਦਾ ਦੇਣੀ ਆ, ਕੀ ਡਿਟੇਲ ਆ। ਅਮਨੇ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ ਜੀ, ਵਧੀਆ ਠੀਕ ਹੈ।
ਚੜ੍ਹਦੀ ਕਲਾ ਵੀਰੇ? ਚਲੋ ਸ਼ੁਕਰ ਆ ਬਾਈ। ਅਮਨੇ ਬਾਈ ਅੱਜ ਕਿੰਨੇ ਜਾਨਵਰ ਫਿਰ?
ਜਾਨਵਰ ਬਾਈ ਦੋ ਸੀਗੇ, ਇੱਕ ਮੰਨ ਲਾ ਵਿਕ ਗਈ ਉਹ ਝੋਟੀ ਕੋਈ ਨਹੀਂ ਤਾਂ।
ਠੀਕ ਹੈ ਵੀਰੇ, ਠੀਕ ਆ, ਠੀਕ ਆ, ਪਾਸ ਕਰਕੇ ਹੈ।
ਹਾਂ, ਹੁਣੇ ਸੌਦਾ ਆਇਆ, ਅੱਧਾ ਘੰਟਾ ਹੋਇਆ। ਪਾਸ ਨਹੀਂ ਕਰਨੀ, ਹੱਥ ਨਹੀਂ ਪਾਸ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ, ਪਾਸ ਹੀ ਆ ਉਹ ਤਾਂ ਫਿਰ।
ਹਾਂਜੀ ਹਾਂਜੀ, ਹਾਂ ਪਾਸ ਹੀ ਆ ਮੈਂ ਤਾਂ ਉਹ।
ਠੀਕ ਹੈ ਵੀਰੇ।
ਹਾਂ,
ਤੇ ਆਹ ਬਾਈ ਫਿਰ ਇਹਦਾ ਕੀ ਡਿਟੇਲ ਆ ਬਾਈ?
ਇਹਦਾ ਬਾਈ ਇਹਦੇ ਥੱਲੇ ਮੰਨ ਲਓ 11.5 ਕਿਲੋ ਤੋਲਮਾ ਦੁੱਧ ਆ, ਜਮਾ ਕੰਡੇ ਵਾਲਾ ਦੋਵੇਂ ਟਾਈਮ।
ਇਹ ਕੰਡੇ ਵਾਲਾ ਸੂਆ ਵੀਰੇ ਤੀਜਾ ਕਿ ਚੌਥਾ?
ਹਾਂ ਨਹੀਂ, ਸੂਆ ਹੈਗਾ ਚੌਥਾ ਸਹੀ।
ਚੌਥਾ, ਚੌਥਾ, ਠੀਕ ਹੈ ਵੀਰੇ।
ਹਾਂ ਆਪਾਂ ਐਨ ਝੂਠ ਮਾਰਨਾ।
ਲੇਵੇ ਲੂਵੇ ਵਾਲੀ ਆ, ਮੈਂ ਖਰੋ ਹੀ ਆ ਹਨਾ ਥੱਲੋਂ।
ਲੇਵੇ ਵਾਲੀ ਬਾਹਲੀ ਖਰੀ ਆ ਬਾਈ, ਚਵਾਈ ਚੂਈ ਤੇ ਐਨ ਪੀੜੀ ਦੇ ਪਾਵਿਆਂ ਨੂੰ ਥਣ ਲੱਗੇ, ਵੇਖੋ ਕਿੱਡਾ ਸੋਹਣਾ ਹਨਾ ਥਣ ਲੱਗਾ।
ਨਹੀਂ ਬਹੁਤ ਚੰਗਾ ਲੇਵਾ ਲੂਵਾ ਬੜਾ ਯਾਰ, ਖੁੱਲਾ ਡੁੱਲਾ ਕਰਮ ਵਾਲੀ ਥੱਲੋਂ।
ਹਾਂ ਹਾਂ, ਬਹੁਤ ਵਧੀਆ ਮੰਨ ਲਓ।
ਕਿੰਨੇ ਦੀ ਦੇ ਦਈਏ ਵੀਰੇ?
ਇਹਦਾ ਬਾਈ 1.10 ਕਰਦੇ ਮੁੱਲ ਆਪਾਂ।
ਦੇਣ ਲੈਣ ਵਾਲੀ ਘਾਟੇ ਬਾਟੇ
ਹਾਂ, ਕਾਟੇ ਬਾਟੇ ਚਲੋ ਕਰ ਦਿਆਂਗੇ ਮਾਨਤਾ ਨਾ, 1.5 ਦੀ ਦੇ ਦਿਆਂਗੇ।
ਕਿੰਨੇ ਕੁ ਕਰ ਦਿਆਂਗੇ ਆਈਡੀਆ? ਇੱਕ ਪੰਜ ਦੀ ਮਾਨਤਾ ਨਾਲ ਮਤਲਬ ਇੱਕ ਪੰਜ ਦੀ ਦੇ ਦਿਆਂਗੇ ਹੈਂ।
ਹਾਂ ਹਾਂ, ਦੇ ਦਿਆਂਗੇ ਦੇ ਦਿਆਂਗੇ। ਹਾਂ, ਮਗਰ ਬਾਈ ਕੱਟਾ, ਇਹਨੂੰ 18 ਦਿਨ ਹੋ ਗਏ ਸੂਈ ਨੂੰ।
ਮਗਰ ਕੱਟਾ ਆ ਗਿਆ ਵੀਰੇ, 18 ਦਿਨਾਂ ਦੀ ਸੂਈ ਥੱਲੇ 11.5 ਕਿਲੋ ਦੁੱਧ ਤਿਆਰ ਆ, ਮਗਰ ਕੱਟਾ ਵਾ।
ਹਾਂ ਹਾਂਜੀ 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 ਹਾਂਜੀ, ਖੋਲਾਂ ਮੈਂ।
ਰੇਟ ਇਹਦਾ ਹੈਗਾ ਜਿਹੜਾ 1,10,000 ਆ, ਦੇਣੀ 1,05,000 ਦੀ ਆ, ਠੀਕ ਹੈ ਨਾ।
ਹਾਂਜੀ ਹਾਂਜੀ
ਤੇ ਸੂਆ ਇਹ ਚੌਥਾ ਸੂਈ ਆ ਹਨਾ ਬਾਈ? ਠੀਕ ਆ।
ਹਾਂਜੀ, ਚੌਥਾ ਜੀ।
ਚੋਣ ਚਾਣ ਚੰਗਾ ਲੱਗਾ ਬਾਈ?
ਐਨ ਮੈਂ ਨਾ ਇੱਕ ਨੰਬਰ ਪਾਣਾ ਬਾਈ, ਜਵਾਕ ਨੂੰ ਬਹਾ ਦਿਓ ਜੀ।
ਠੀਕ ਆ ਬਾਈ, ਓਕੇ ਆ। ਮੈਂ ਖੁੱਲੀ ਡੁੱਲੀ ਬਹੁਤ ਆ ਯਾਰ ਹਨਾ।
ਹਾਂ, ਬਾਹਲੀ ਚੰਗੀ ਮੈਂ ਆ, ਜਮਾਂ ਕਾਗਜ਼ ਵਰਗਾ ਪਿੰਡਾ ਪਤਲਾ,
ਲਿਆ ਬਾਈ। ਮੋੜ ਲਿਆ ਬਾਈ। ਨਹੀਂ ਠੀਕ ਹੈ, ਜਿੰਨੀ ਹੈਗੀ ਹੈ ਸਾਫ ਆ ਮੈਂ।
ਬਹੁਤ ਸਾਫ ਆ ਬਾਈ ਮੈਂ ਯਾਰ।
ਇਹ ਠੀਕ ਆ ਬਾਈ। ਤੇ ਇਹਦਾ ਬਾਈ ਨੰਬਰ 7526855016, 7526855016, 7526855016 ਤੇ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ ਮਿੱਤਰੋ।
16। ਹਾਂਜੀ,
ਤੇ ਸਾਂਭ ਸੰਭਾਲ ਹਜੇ ਉਹੋ ਜਿਹੀ ਹੋਈ ਹੋਈ ਆ ਕਿਉਂਕਿ ਬਾਈ ਦੀ ਮਿਸਤਰੀ ਲੱਗੇ ਹੋਏ ਸੀ।
ਆ ਮਿਸਤਰੀ ਲੱਗੇ ਆ ਯਾਰ। ਹਾਂ, ਸੇਵਾ ਨਹੀਂ ਹੋਈ, ਪਸ਼ੂ ਬਾਹਲੇ ਆ, 15-20 ਪਸ਼ੂ ਹੋਏ ਪਏ।
ਹਾਂ ਆਹ ਵੇਖ ਸਕਦੇ ਤੁਸੀਂ, ਬਰਾਂਡਾ ਬਰੂੰਡਾ ਪਾਈ ਜਾਂਦਾ ਬਾਈ। ਤੇ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਸਰਾਂਵਾਲੀ, ਜ਼ਿਲ੍ਹਾ ਹੈਗਾ ਫਿਰੋਜ਼ਪੁਰ।